ਸੋ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਅੱਜ ਦਾ ਆਪਣਾ ਮੁੱਦਾ ਵਾ ਵੀ ਸਾਰੇ ਆਪਾਂ ਪਹਿਲੀ ਗੱਲ ਤੇ ਆਪਾਂ ਰਲ ਮਿਲ ਕੇ ਰਹੀਏ। ਤੇ ਆਪਾਂ ਇਹ ਗੱਲ ਕਹਿਣ ਡਏ ਆਂ ਵੀ ਮੈਂਬਰਾਂ ਨੂੰ ਆਪਾਂ ਹੱਥ ਜੋੜਾਂਗੇ ਵੀ ਤੁਸੀਂ ਆਪਣੇ ਪਰਮਜੀਤ ਵੀਰ ਜਿਹੜੇ ਉਹਨਾਂ ਨਾਲ ਰਲਣ। ਤੇ ਬਾਕੀ ਪਰਮਜੀਤ ਵੀਰ ਜੀ ਹੋਣਾਂ ਨੇ ਤੇ ਪਹਿਲਾਂ ਹੀ ਉਹਨਾਂ ਨੇ ਹੱਥ ਜੋੜ ਕੇ ਆਖਿਆ ਵੀ ਚਲੋ ਵੀ ਅਸੀਂ ਮੈਂਬਰਾਂ ਨਾਲ ਸਾਡੇ ਨਾਲ ਆਉਣ। ਤੇ ਜੋ ਵੀ ਤੁਹਾਡਾ ਗਿਲਾ ਸ਼ਿਕਵਾ ਇੱਕ ਦੂਜੇ ਨਾਲ ਮਿਟਾਓ। ਤੇ ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਆ। ਸਾਡੇ ਵਾਸਤੇ ਉਹ ਵੀ ਓਨੇ ਹੀ ਆ ਤੇ ਉਹ ਵੀ ਓਨੇ ਹੀ ਆ। ਆਪਾਂ ਤੇ ਕਹਿੰਦੇ ਆ ਵੀ ਪਿੰਡ ਦਾ ਸਾਂਝਾ ਮੁੱਦਾ ਵਾ ਇਹ, ਤੇ ਆਪਾਂ ਰਲ ਮਿਲ ਕੇ ਕੰਮ ਕਰਾਈਏ। ਜਿਹੜਾ ਵੀ ਕੰਮ ਕਰਨ ਵਾਲਾ ਕੋਈ ਗਰੀਬ ਦਾ ਜਾਂ ਨਰੇਗਾ ਵਾਲਾ ਵਾ ਜਾਂ ਗਰਾਊਂਡ ਦਾ ਵਾ ਜਾਂ ਪੁਲ ਦਾ ਵਾ। ਪੁਲ ਦਾ ਤੇ ਮੁੱਦਾ ਜਿਹੜਾ ਨਾ ਆਪਣਾ ਪਿੰਡ ਦਾ, ਉਹ ਤੇ ਬਹੁਤ ਵੱਡਾ ਮੁੱਦਾ ਵਾ ਤੇ ਆਪਾਂ ਇਹ ਮੁੱਦੇ ਤੇ ਪਹਿਲ ਦਈਏ ਤੇ ਆਪਾਂ ਜੋ ਵੀ ਆ ਰਲ ਮਿਲ ਕੇ ਕੰਮ ਕਰਾਈਏ। ਕੋਈ ਆਪਾਂ ਕਿਸੇ ਨਾਲ ਗਿਲੇ ਸ਼ਿਕਵੇ ਆ, ਜੋ ਵੀ ਆਪਾਂ ਕਰ ਸਕਦੇ ਆਂ ਤੇ ਸਾਰੇ ਵੀਰਾਂ ਨੂੰ ਕਹੀਏ ਆਪਾਂ ਇੱਕ ਦੂਜੇ ਨਾਲ ਨਫ਼ਰਤ ਨਾ ਪੈਦਾ ਕਰੀਏ। ਸੋ ਬਾਕੀ ਆਪਣੇ ਅਮਰਤ ਵੀਰ ਜੀ ਵਿਚਾਰ ਦੇਣਗੇ ਥੋੜ੍ਹੇ ਜਿਹੇ।
ਬਾਕੀ ਵੀਰ ਜੀ, ਜੋ ਪਿੱਛੇ ਗੱਲਾਂ ਹੋਈਆਂ ਵਾ, ਆਪਾਂ ਉਹ ਦੂਜੇ ਨੂੰ ਨਾ ਨਿੰਦਣ ਨਾ ਭੰਡਣ। ਤੇ ਮਤਲਬ ਉਹ ਸਰਪੰਚ ਸਾਹਿਬ ਦੇ ਆਪਣੇ, ਮਤਲਬ ਉਹਨਾਂ ਨੇ ਕੋਈ ਗੱਲ ਵੀ ਨਹੀਂ ਕਹੀ। ਤੇ ਆਪਾਂ ਮੈਂਬਰ ਆ, ਆਪਾਂ ਦੱਸੋ ਵੀ ਪਿੰਡ ਦੇ ਸਾਂਝੇ ਬੰਦੇ ਆ ਤੇ ਐਵੇਂ ਆਪਾਂ ਇੱਕ ਦੂਜੇ ਦੇ ਨਾ ਬਲੇਮ ਲਾਈਏ ਕੋਈ। ਜੋ ਵੀ ਆ ਆਪਾਂ ਰਲ ਜਾਈਏ ਤੇ ਆਪਾਂ ਮਤਲਬ ਚੰਗੇ ਰਵਾਂਗੇ, ਇਹਦੇ ਵਿੱਚ ਆਪਣੇ ਪਿੰਡ ਦਾ ਹੀ ਭਲਾ ਵਾ। ਉਦਾਂ ਆਪਣੇ ਪਿੰਡ ਦਾ ਨੁਕਸਾਨ ਦਿਨੋਂ ਦਿਨ ਹੋ ਰਿਹਾ ਵਾ। ਤੁਹਾਨੂੰ ਪਤਾ ਵਾ ਵੀ ਸਮਾਂ ਹੱਥੋਂ ਲੰਘੀ ਜਾਂਦਾ, ਇਹ ਵਾਪਸ ਨਹੀਂ ਆਉਂਦਾ। ਤੇ ਜਿੰਨਾ ਆਪਾਂ ਸਮਾਂ ਹੱਥ 'ਚ ਫੜ ਲਈਏ, ਓਨਾ ਵਧੀਆ ਵਾ। ਤੇ ਸਮੇਂ ਦੀ ਆਪਾਂ ਕਦਰ ਕਰੀਏ। ਬਾਕੀ ਸਾਡੇ ਬਾਪੂ ਜੀ ਆ, ਇਹ ਵੀ ਵਿਚਾਰ ਦੇ ਸਕਦੇ ਆ।
ਸਾਡੇ ਸਿਆਣੇ ਬੰਦੇ ਬੈਠੇ ਆ।
ਪਿੰਡ 'ਚ ਕੋਈ ਵੀ ਸ਼ਰੀਕੇਬਾਜ਼ੀ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਕੰਮ ਕਰਨਾ ਵਾ, ਆਪਾਂ ਬਹਿ ਕੇ ਸਾਰੇ ਜਾਣੇ ਏਕਤਾ ਨਾਲ ਕਰਾਂਗੇ ਤੇ ਪਿੰਡ ਦਾ ਵਿਕਾਸ ਬਣੂਗਾ।
ਸੋ ਬਾਕੀ ਆਪਣੇ ਜਿਹੜੇ NRI ਵੀਰ ਆ ਨਾ, ਉਹਨਾਂ ਦੇ ਆਪਾਂ ਨੂੰ ਫੋਨ ਆਉਂਦੇ ਆ। ਉਹ ਕਹਿੰਦੇ ਆ ਵੀ ਅਸੀਂ ਪੁਲ ਖੜ੍ਹਾ ਕਰ ਦਾਂਗੇ, ਵੀ ਤੁਸੀਂ ਵੀਰ ਜੀ ਸਾਨੂੰ ਕਹੋ। ਤੇ ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਪਿੰਡ ਜਾ ਮਾਰਾ ਐਡਾ ਗਰਕਿਆ ਨਹੀਂ ਆ। ਵੀ ਆਪਣੇ ਜਿਹੜੇ ਸਰਪੰਚ ਆ ਉਹ ਵੀ ਚਲੋ ਸੂਝਵਾਨ ਆ, ਆਪਣੇ ਜਿਹੜੇ ਮੈਂਬਰ ਪੰਚਾਇਤ ਆ ਉਹ ਵੀ ਬੜੇ ਸੂਝਵਾਨ ਆ, ਸਾਰੇ ਪੜ੍ਹੇ ਲਿਖੇ ਆ। ਤੇ ਆਪਾਂ ਇਹ ਚੀਜ਼ ਨਹੀਂ ਕਰਨੀ, ਕੋਈ ਗੱਲ ਨਹੀਂ, ਆਪਣੇ ਜਿਹੜੇ ਮੈਂਬਰ ਤੇ ਜੋ ਜਿਹੜੇ ਆਪਣੇ ਸਰਪੰਚ ਆ, ਇਹ ਰਲ ਮਿਲ ਕੇ ਕਰਨਗੇ। ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਜਿਹੜੀ ਇਹ ਗੱਲ ਆਖੀ ਨਾ, ਬਹੁਤ ਵੱਡਾ ਸਾਨੂੰ ਹੌਸਲਾ ਦੇਤਾ, ਅਸੀਂ ਸਲੂਟ ਕਰਦੇ ਆਂ NRI ਵੀਰਾਂ ਨੂੰ। ਤੇ ਆਪਾਂ ਇਹ ਜਿਹੜਾ ਵੀ ਆ, ਕੋਈ ਗੱਲ ਨਹੀਂ, ਅਸੀਂ ਮੈਂਬਰ ਪੰਚਾਇਤ ਵੱਲੋਂ ਕਰਾਂਗੇ। ਸੋ ਬਾਕੀ ਵੀਰ ਜੀ, ਲਾਸਟ ਵਿੱਚ ਆਪਾਂ ਇਹੋ ਕਹਿਣਾ ਚਾਹੁੰਦਾ ਵੀ ਮੇਰਾ ਕੋਈ ਵੈਰੀ ਨਹੀਂ ਆ ਜਾਂ ਮੇਰਾ ਕੋਈ ਦੁਸ਼ਮਣ ਨਹੀਂ ਆ, ਸਾਰੇ ਆਪਣੇ ਭੈਣ ਭਰਾ ਹੀ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਵੀ ਸਾਰੇ ਰਲ ਮਿਲ ਕੇ ਰਹੋ ਤੇ ਆਪਾਂ ਇਕੱਠੇ ਕੰਮ ਕਰਾਈਏ। ਬਾਕੀ ਉਹਨਾਂ ਨੇ ਵੀ ਚਲੋ ਸਾਨੂੰ ਮਾਨ ਸਨਮਾਨ ਦਿੱਤਾ ਵਾ। ਆਪਣੇ ਪਰਮਜੀਤ ਵੀਰ ਜੀ ਨੇ, ਉਹਨਾਂ ਨੇ ਫੋਨ ਸਾਨੂੰ ਬਹੁਤ ਕੀਤੇ ਵੀ ਸਾਡੀ ਵੀਡੀਓ ਪਾਓ। ਤੇ ਆਪਣੇ ਇਹ ਵੀ ਵੀਰ ਜੀ ਆ, ਆਪਣੇ ਛੋਟੇ ਹੀ ਆ ਸਾਰੇ, ਆ ਵੀ ਆਪਣੇ ਭੈਣ ਭਰਾ ਹੀ ਆ, ਇਹਨਾਂ ਨੇ ਵੀ ਸਾਨੂੰ ਆਖਿਆ ਵੀ ਸਾਡੀ ਵੀਡੀਓ ਪਾਓ। ਤੇ ਮੈਂ ਦੋਵਾਂ ਦੀ ਵੀਡੀਓ ਪਾਈ ਆ। ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਆ ਜਾਂ ਮੈਂ ਕਿਸੇ ਨਾਲ ਵੈਰ ਵਿਰੋਧ ਨਹੀਂ ਆ ਵੀ ਆਪਾਂ ਇਹਦਾ ਕਰਕੇ ਆਪਾਂ ਵੀਡੀਓ ਪਾਈ ਆ, ਜਾਂ ਮੈਂ ਕੋਈ ਫੇਮ ਨਹੀਂ ਭਾਲਦਾ ਜਾਂ ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਆ। ਆਪਣੇ ਦੋਵੇਂ ਹੀ, ਮੈਂ ਤੇ ਦੋਵਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਇਕੱਠੇ ਹੋਵੋ ਤੇ ਪਿੰਡ ਦਾ ਵਿਕਾਸ ਕਰੋ। ਬਾਕੀ ਆਪਣੇ ਵੀਰ ਜੀ ਹੁਣੀ ਬੈਠੇ, ਥੋੜ੍ਹਾ ਬਹੁਤਾ ਸੁਝਾਅ ਦੇਣਗੇ।
ਮੇਨ ਗੱਲ ਇਹ ਆ ਵੀ ਇਹ ਲੜਾਉਣਾ ਨਹੀਂ ਚਾਹੁੰਦਾ ਵੀ ਦੋਵੇਂ ਪਾਰਟੀਆਂ ਨੂੰ ਵੀ ਲੜਾ ਦਈਏ। ਇਹ ਤੇ ਸਗੋਂ ਮਿਲਾਉਣ ਗਿਆ ਸੀ। ਬਾਕੀ ਉਹ ਥੋੜ੍ਹਾ, ਚਲੋ ਥੋੜ੍ਹਾ ਤੱਤਾ ਬੋਲੇ ਆ, ਜਿੱਦਾਂ ਵੀ ਆ, ਸਾਰੇ ਮਤਲਬ ਥੋੜ੍ਹਾ ਗਰਮ ਹੋਏ ਆ। ਤੇ ਪਰ ਚਲੋ ਕੋਈ ਨਹੀਂ ਗਾ, ਪਰ ਫਿਰ ਵੀ ਆਪਾਂ ਉਹ ਸਮਾਂ ਜਿਹੜਾ ਵਾ, ਚਲੋ ਆਪਾਂ ਸਾਰੇ ਮਿਲੀਏ ਵਰਤੀਏ, ਬਹਿ ਕੇ ਸਾਰਾ ਇਹ ਮੁੱਦਾ ਨਿਬੇੜੀਏ ਤੇ ਆਪਣੇ ਪਿੰਡ ਦਾ ਵਿਕਾਸ ਕਰੀਏ।
ਵੀਰ ਜੀ, ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਵਾਂ ਵੀ ਮੈਂ ਵੀਡੀਓ ਚਲੋ ਉਹਨਾਂ ਨੂੰ ਵੀ, ਉਹ ਵੀਰ ਜੀ ਦੀ ਪਾਈ, ਆਪਣੇ ਵੀਰ ਜੀ ਪਰਮਜੀਤ ਸਰਪੰਚ ਦੀ ਤੇ ਆਪਣੇ ਕੇਬੂ ਵੀਰ ਜਿਹੜੇ ਵੀ ਆਪਣੇ ਇੱਧਰ ਜੋ ਵੀ ਵੱਡੇ ਵੀਰ ਜਾਂ ਮੇਰੇ ਛੋਟੇ ਵੀਰ, ਤੇ ਮੈਂ ਇਸ ਕਰਕੇ ਵੀਡੀਓ ਪਾਈ ਸੀ ਵੀ ਆਪਣੇ ਇਕੱਠੇ ਹੋ ਜਾਣ, ਆਪਣੇ ਪਿੰਡ ਦਾ ਵਿਕਾਸ ਹੋ ਜੇ, ਤਾਂ ਜੋ ਬਾਹਰੋਂ ਕੋਈ ਆਵੇ ਤੇ ਉਹ ਵੇਖੇ ਵੀ ਹਾਂ, ਜਮਾਰਾ ਦਾ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਤੇ ਬਾਕੀ ਮੈਂ ਤੁਹਾਡਾ ਛੋਟਾ ਵੀਰ ਆ, ਜੇ ਮੇਰੇ ਕੋਲ ਕੋਈ ਵੀ ਗਲਤੀ ਹੋ ਗਈ ਹੋਵੇ ਤੇ ਤੁਸੀਂ ਮੈਨੂੰ ਨਿੱਕਾ ਬੱਚਾ ਸਮਝ ਕੇ ਮਾਫ਼ ਕਰ ਦੇਣਾ। ਸੋ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।